ਅੱਜ ਦੀ ਵੀਡੀਓ ਹੈਗੀ ਹੈਗੀ ਆਪਾਂ ਬੈਕ ਨੈਕ ਸ਼ਰਟ ਦਾ ਕਿਸ ਤਰ੍ਹਾਂ ਕੱਟ ਕਰਨਾਗਾ, ਠੀਕ ਹੈ ਜੀ। ਜੇ ਫਰੰਟ ਨੈਕ ਆਪਣਾ 5 ਇੰਚ ਦਾ ਗਾ ਤਾਂ 2.5 ਇੰਚ ਪਲੱਸ ਕਰਕੇ 5 ਇੰਚ ਹੋ ਜਾਂਦਾ, ਤਾਂ ਆਪਾਂ ਨੇ ਕਿੰਨਾ ਕੱਟਣਾਗਾ। ਜੇ ਫਰੰਟ ਨੈਕ ਆਪਣਾ 3 ਇੰਚ ਦਾ ਤਾਂ ਆਪਾਂ ਨੇ ਕਿੰਨਾ ਕੱਟ ਕਰਨਾ, ਪਲੱਸ 6 ਇੰਚ ਹੋਊਗਾ ਜੇ ਫਰੰਟ ਨੈਕ 3 ਇੰਚ ਦਾ, ਠੀਕ ਹੈ ਜੀ। ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੋ ਤਰੀਕੇ ਦੱਸਾਂਗੇ ਵੀ ਆਪਾਂ ਨੇ ਜਿਹੜਾ ਨੈਕ ਆ ਉਹਦਾ ਆਪਾਂ ਨੇ ਕਿਸ ਤਰ੍ਹਾਂ ਮਾਰਕ ਕਰਨਾਗਾ, ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਹੁਣ ਮੰਨ ਲਓ ਆਪਣਾ ਫਰੰਟ ਨੈਕ ਹੈਗਾ 2.5 ਇੰਚ ਦਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਮੰਨ ਲਓ ਆਪਣਾ ਫਰੰਟ ਨੈਕ ਹੈਗਾ 2.5 ਇੰਚ ਦਾ ਚੌੜਾ, ਠੀਕ ਹੈ ਜੀ। ਤਾਂ ਆਪਾਂ ਨੇ ਜਿਹੜੀ ਬੈਕ ਨੈਕ ਦੀ ਕਟਾਈ ਕਰਨੀ ਹੈ ਉਹ 2.25 ਇੰਚ ਤੇ ਕਰਨੀ ਹੈਗੀ, ਵੀ ਜਦੋਂ ਆਪਾਂ ਰੇਵ ਲੀਰ ਲਗਾਵਾਂਗੇ ਤਾਂ ਇੰਨਾ ਕੱਪੜਾ ਵਿੱਚ ਆਊਗਾ ਤਾਂ ਇਹ ਆਪਣੇ ਆਪ ਹੀ 2.5 ਇੰਚ ਦਾ ਹੋ ਜਾਊਗਾ, ਠੀਕ ਹੈ ਜੀ। ਜੇ ਆਪਾਂ ਨੇ 3 ਇੰਚ ਦਾ ਨੈਕ ਕੱਟਿਆ ਹੋਇਆ ਤਾਂ ਆਪਾਂ ਨੇ 2.75 ਇੰਚ ਤੇ ਬੈਕ ਨੈਕ ਦੀ ਕਟਾਈ ਕਰਨੀ ਆ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ 2.75 ਇੰਚ ਤੇ ਮਾਰਕ ਕਰਕੇ ਕਟਾਈ ਕਰਾਂਗੇ ਤਾਂ ਜਦੋਂ ਇੱਥੇ ਰੇਵ ਲੀਰ ਲਗਾਵਾਂਗੇ ਤਾਂ ਇਹਨੇ ਆਪਣੇ ਆਪ ਹੀ 3 ਇੰਚ ਦਾ ਹੋ ਜਾਣਾ ਤੇ ਜਿਹੜਾ ਤੀਰਿਆਂ ਦਾ ਕੱਪੜਾ ਉਹ ਆਪਣਾ ਸੇਮ ਬਰਾਬਰ ਓਨਾ ਹੀ ਰਹੂਗਾ ਜਿੰਨਾ ਫਰੰਟ ਨੈਕ ਦਾ ਤੀਰਾ, ਜਿੰਨਾ ਆਪਾਂ ਨੇ ਫਰੰਟ ਨੈਕ ਬਣਾਇਆ, ਉਸ ਤੋਂ ਬਾਅਦ ਜਿੰਨਾ ਆਪਣਾ ਤੀਰਾ ਬਚਿਆ ਬੈਕ ਨੈਕ ਤੋਂ ਬਾਅਦ ਵੀ, ਬੈਕ ਨੈਕ ਬਣਾਏ ਤੋਂ ਬਾਅਦ ਵੀ ਆਪਣਾ ਜਿਹੜਾ ਬੈਕ ਤੀਰਾ ਉਹ ਵੀ ਆਪਣਾ ਓਨਾ ਹੀ ਰਹਿਣਾ ਚਾਹੀਦਾ, ਠੀਕ ਹੈ ਜੀ। ਕਈ ਵਾਰ ਕੀ ਹੁੰਦਾਗਾ, ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ। ਕਈ ਵਾਰ ਕੀ ਹੁੰਦਾ, ਆਪਾਂ ਜੇ ਫਰੰਟ ਨੈਕ 2.5 ਦਾ ਹੁੰਦਾ ਤਾਂ ਆਪਾਂ ਬੈਕ ਨੈਕ ਵੀ 2.5 ਦਾ ਹੀ ਕੱਟ ਕਰ ਲੈਂਦੇ ਆ। ਦੇਖ ਸਕਦੇ ਹੋ ਤੁਸੀਂ, ਜੇ ਆਪਾਂ ਫਰੰਟ ਨੈਕ 2.5 ਦਾ ਕੱਟ ਕਰਾਂਗੇ ਤਾਂ ਬੈਕ ਵੀ ਜੇ ਆਪਾਂ 2.5 ਦਾ ਹੀ ਕੱਟ ਕਰਾਂਗੇ, ਇੱਥੋਂ ਕੱਟ ਕਰਾਂਗੇ ਤਾਂ ਜਦੋਂ ਰੇਵ ਲੀਰ ਲੱਗ ਜਾਣੀ ਆ ਉਹਨੇ 2.75 ਇੰਚ ਦਾ ਹੋ ਜਾਣਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਹੁਣ ਜਦੋਂ ਇੱਥੇ ਆ ਮੰਨ ਫਰੰਟ ਨੈਕ ਆਪਣਾ ਤਾਂ ਉਹਦਾ ਤੀਰਾ ਹੈਗਾ ਇੰਨਾ, 3.5 ਵੀ ਹੋਊਗਾ ਜੇ, ਠੀਕ ਹੈ ਜੀ। ਤੇ ਜਦੋਂ ਆਪਾਂ ਬੈਕ ਨੈਕ ਦਾ ਵੀ ਆਪਾਂ 2.5 ਇੰਚ ਤੇ ਹੀ ਕੱਟ ਕਰਾਂਗੇ ਤਾਂ ਰੇਵ ਲੀਰ ਲੱਗ ਗਈ ਇੱਥੇ, ਠੀਕ ਹੈ ਜੀ। ਰੇਵ ਲੀਰ ਲੱਗ ਗਈ ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਕੱਪੜਾ ਘਟ ਗਿਆ,
3.25 ਇੰਚ ਦੇਖ ਸਕਦੇ ਹੋ ਤੁਸੀਂ ਰਹਿ ਜਾਊਗਾ ਕੱਪੜਾ ਇੱਥੇ, ਫਿਰ ਘੱਟ ਹੋ ਜਾਊਗਾ।
ਇਹਨੇ ਮਤਲਬ ਜਦੋਂ ਵੀ ਆਪਾਂ ਨੇ ਫਰੰਟ ਨੈਕ ਜੜਿਆ ਹੋਇਆ ਤਾਂ ਆਪਾਂ ਨੇ ਉਸ ਦਾ ਜਿਹੜਾ ਤੀਰਿਆਂ ਦਾ ਕੱਪੜਾ ਚਾਹੇ ਉਹ ਮਿਣ ਲਓ, ਠੀਕ ਹੈ ਜੀ, ਚਾਹੇ ਤੁਸੀਂ ਆਪਣੇ ਅਕੋਰਡਿੰਗ ਮਤਲਬ ਲਗਾ ਸਕਦੇ ਹੋ ਵੀ ਜੇ ਆਪਾਂ ਨੇ 2.5 ਇੰਚ ਦਾ ਫਰੰਟ ਨੈਕ ਹੈਗਾ ਤਿਆਰ ਆਪਣੇ ਕੋਲੇ ਤਾਂ ਆਪਾਂ ਨੇ ਹਮੇਸ਼ਾ ਘਟਾ ਕੇ ਹੀ ਕੱਟ ਕਰਨਾ, ਠੀਕ ਹੈ ਜੀ। ਜੇ ਆਪਾਂ ਓਨਾ ਹੀ ਕੱਟ ਕਰਕੇ ਲਗਾ ਦਾਂਗੇ ਨਾ ਤਾਂ ਆਪਣਾ ਤੀਰਿਆਂ ਦਾ ਜਿਹੜਾ ਕੱਪੜਾ ਉਹ ਵੱਧ ਘਟ ਜਾਊਗਾ। ਜੇ ਤੀਰਿਆਂ ਦਾ ਕੱਪੜਾ ਵੱਧ ਘਟ ਜਾਊਗਾ ਤਾਂ ਆਪਾਂ ਨੂੰ ਕੱਟ ਕਰਨਾ ਪਊਗਾ। ਫਰੰਟ ਨੈਕ ਦੇ ਲਵੋਂ ਆਪਾਂ ਨੂੰ ਕੱਟ ਕਰਨਾ ਪਊਗਾ, ਕਿਉਂਕਿ ਬੈਕ ਨੈਕ ਆ ਜਿਹੜਾ ਉਹ ਆਪਾਂ ਨੇ ਚੌੜਾ ਰੱਖ ਲਿਆ ਤੇ ਹਨਾ ਤੀਰਾ ਜਿਹੜਾ ਉਹ ਘੱਟ ਹੋ ਗਿਆ, ਫਰੰਟ ਨੈਕ ਦਾ ਵੱਧ ਗਿਆ। ਠੀਕ ਹੈ ਜੀ, ਫਿਰ ਆਪਾਂ ਤੀਰਾ ਕੱਟਾਂਗੇ, ਤੀਰਾ ਆਪਣਾ ਛੋਟਾ ਹੋ ਜਾਊਗਾ, ਫਿਰ ਮੋਢਿਆਂ ਦੇ ਉੱਤੋਂ ਕਸਣ ਲੱਗ ਜਾਊਗਾ, ਬਾਹਾਂ ਨੇ ਜਿਹੜੀਆਂ ਮੋਢਿਆਂ ਦੇ ਉੱਪਰ ਆਉਣ ਲੱਗ ਜਾਣਗੀਆਂ। ਇਸ ਕਰਕੇ ਆਪਾਂ ਨੇ ਹਮੇਸ਼ਾ ਹੀ ਦੋ ਡੰਡੇ ਘੱਟ ਕਰਕੇ ਹੀ ਨੈਕ ਆ ਜਿਹੜਾ ਕੱਟਣਾ, ਵੀ ਜਦੋਂ ਰੇਵਲੀਰ ਲੱਗ ਜੇ ਤਾਂ ਉਹ ਬਰਾਬਰ ਹੋ ਜਾਵੇ। ਠੀਕ ਹੈ ਜੀ, ਜਾਂ ਫਿਰ ਤੁਸੀਂ ਜੇ ਫਰੰਟ ਨੈਕ ਇਸ ਤਰ੍ਹਾਂ ਬਣਾਇਆ ਹੋਇਆ, ਠੀਕ ਹੈ ਜੀ, ਤੁਸੀਂ ਉਹਦੇ ਜਿਹੜੇ ਆਹ ਤੀਰੇ ਬਚੇ ਹੋਏ ਨੇ ਆਪਣੇ ਕੋਲੇ ਨਾ, ਇਹ ਤੁਸੀਂ ਇਹਦੇ ਨਾਲ ਮਾਰਕਿੰਗ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਇਸ ਤਰ੍ਹਾਂ ਤੁਸੀਂ ਨੇ ਮਾਰਕਿੰਗ ਕਰ ਲੈਣੀ ਆ ਨੈਕ ਦੀ। ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲ ਤੀਰਿਆਂ ਦਾ ਕੱਪੜਾ ਦੇਖ ਸਕਦੇ ਹੋ ਤੁਸੀਂ, ਹੈ ਨਾ। ਇੰਨਾ ਆਪਣੇ ਇੱਥੇ ਮਾਰਕਿੰਗ ਕਰ ਲਈ, ਤਾਂ ਹੁਣ ਆਪਾਂ ਇੱਥੋਂ ਨੈਕ ਕੱਟ ਕਰਾਂਗੇ, ਇੰਨਾ ਅੱਗੇ ਨੂੰ ਵਧਾ ਕੇ ਕੱਟ ਕਰਾਂਗੇ ਵੀ ਜਦੋਂ ਆਪਾਂ ਇੱਥੇ ਰੇਵਲੀਰ ਲਗਾ ਦਾਂਗੇ, ਇੱਥੇ ਸਿਲਾਈ ਲੱਗੂਗੀ ਤਾਂ ਜਿਹੜਾ ਨੈਕ ਆ ਆਪਣਾ ਉਹ ਸਹੀ ਆਵੇ ਤੇ ਜਿਹੜਾ ਤੀਰਿਆਂ ਦਾ ਕੱਪੜਾ ਆਪਣਾ ਉਹ ਵੀ ਸਹੀ ਆਵੇ। ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵੀ ਤਰੀਕਾ ਹੈਗਾ ਆਪਣੇ ਕੋਲੇ ਜਿਹੜਾ ਨੈਕ ਬੈਕ ਕੱਟ ਕਰਨਾ ਉਹਦੇ ਲਈ। ਠੀਕ ਹੈ ਜੀ, ਹੁਣ ਆਪਾਂ 5.5 ਇੰਚ ਦਾ ਨੈਕ ਇਸ ਤਰ੍ਹਾਂ ਰੱਖਾਂਗੇ, ਲੰਬਾਈ ਰੱਖਾਂਗੇ ਨੈਕ ਦੀ। ਨੇ ਨੀਚੋਂ ਮਾਰਕਿੰਗ ਕਰ ਲੈਣੀ ਹੈ, ਜਿੰਨਾ ਉੱਪਰੋਂ ਆ ਓਨਾ ਹੀ ਆਪਾਂ ਨੇ ਨੀਚੋਂ ਕਰ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਮਾਰਕਰ ਨੂੰ ਮਿਲਾ ਦੇਣਾ। ਤੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਇੱਥੋਂ ਨੀਚੋਂ ਘਟਾ ਵੀ ਸਕਦੇ ਹੋ, ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਇਹਦੀ ਚੌੜਾਈ ਹੈ ਜਿਹੜੀ ਦੂਰ ਜਾ ਰਹੀ ਹੈ ਨਾ, ਤਾਂ ਤੁਸੀਂ ਇਹਨੂੰ ਘਟਾ ਵੀ ਸਕਦੇ ਹੋ। ਇਸ ਤਰ੍ਹਾਂ ਫਿਰ ਇੱਥੇ ਗੁਲਾਈ ਦੇ ਦਿਓ। ਠੀਕ ਹੈ ਜੀ, ਆਪਾਂ ਥੋੜਾ ਜਿਹਾ ਇੱਥੋਂ ਘਟਾ ਕੇ ਰੱਖਾਂਗੇ। ਠੀਕ ਹੈ ਜੀ, ਕਿਉਂਕਿ ਲਾਈਨਿੰਗ ਵੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਘਟਾ ਕੇ ਥੋੜਾ ਜਿਹਾ ਰੱਖਿਆ, ਕਿਉਂਕਿ ਜੇ ਜ਼ਿਆਦਾ ਇੱਥੋਂ ਰੱਖਾਂਗੇ ਨਾ ਫਿਰ ਜ਼ਿਆਦਾ ਗਲਾ ਜਿਹੜਾ ਆਲੇ ਦੁਆਲੇ ਨੂੰ ਚੌੜਾ ਹੋ ਜੂ। ਆਪਾਂ ਨੇ ਇੰਨਾ ਨਹੀਂ ਰੱਖਣਾ ਹੈਗਾ ਤੇ ਆਪਾਂ ਨੇ ਸਿਰਫ ਇੰਨਾ ਹੀ ਰੱਖਣਾ, ਆਪਾਂ ਨੇ ਥੋੜਾ ਜਿਹਾ ਘਟਾ ਲਿਆ ਇੱਥੋਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਜਦੋਂ ਸਿਲਾਈ ਲਗਾਵਾਂਗੇ ਨਾ, ਇੱਥੇ ਲਗਾ ਕੇ ਲੈ ਕੇ ਜਾਵਾਂਗੇ ਨਾ, ਤਾਂ ਜਿਹੜਾ ਆਪਣਾ ਨੈਕ ਆ ਬਿਲਕੁਲ ਸਹੀ ਆਊਗਾ ਤੇ ਕੱਪੜਾ ਵੀ ਜਿਹੜਾ ਬਿਲਕੁਲ ਸਹੀ ਆਊਗਾ ਆਪਣਾ ਤੀਰਿਆਂ ਦਾ। ਆਪਾਂ ਤੁਹਾਨੂੰ ਤੀਰੇ ਵੀ ਨਾਲ ਦੀ ਨਾਲ ਜੜ ਕੇ ਦਿਖਾਵਾਂਗੇ। ਹੁਣ ਆਪਾਂ ਇੱਥੋਂ ਕੱਪੜਾ ਕੱਟ ਕਰ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਦੀ ਕਟਾਈ ਆਪਾਂ ਨੇ ਕਰ ਦਿੱਤੀ ਆ ਤੇ ਹੁਣ ਆਪਾਂ ਇਹਦੇ ਨਾਲ ਰੇਵਲੀਰ ਅਟੈਚ ਕਰਾਂਗੇ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਰੇਵਲੀਰ ਲਗਾ ਕੇ ਨਾ ਫਿਰ ਨਾ ਤੀਰਿਆਂ ਦੀ ਸਿਲਾਈ ਲਗਾ ਕੇ ਦਿਖਾਵਾਂਗੇ। ਰੇਵਲੀਰ ਆਪਾਂ ਪਹਿਲਾਂ ਲਗਾ ਕੇ ਨਾ ਤੁਹਾਨੂੰ ਫਿਰ ਦਿਖਾਉਂਦੇ ਆਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਇਸ ਕਰਕੇ ਫਿਰ ਆਪਾਂ ਤੁਹਾਨੂੰ ਤੀਰੇ ਨੇ ਜਿਹੜੇ ਉਹ ਪੂਰੇ ਜੜ ਕੇ ਦਿਖਾਵਾਂਗੇ ਵੀ ਆਪਾਂ ਨੇ ਕਿਸ ਤਰ੍ਹਾਂ ਜੜੇ ਨੇਗੇ ਤੇ ਆਪਣਾ ਕੱਪੜਾ ਵਧਿਆ ਜਾਂ ਨਹੀਂ ਵਧਿਆ, ਘਟਿਆ। ਠੀਕ ਹੈ ਜੀ, ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਦੋਸਤੋ, ਦੇਖ ਸਕਦੇ ਹੋ ਤੁਸੀਂ ਰੇਵਲੀਰਾ ਲਗਾ ਲਈ ਆ ਆਪਾਂ ਨੇ। ਰੇਵਲੀਰ ਦੀਆਂ ਮੈਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਚੈਨਲ ਉੱਪਰ ਅਪਲੋਡ ਕੀਤੀਆਂ ਹੋਈਆਂ ਨੇ, ਸ਼ਾਰਟ ਦੇ ਵਿੱਚ ਵੀ ਕੀਤੀਆਂ ਹੋਈਆਂ ਨੇ ਤੇ ਲੌਂਗ ਦੇ ਵਿੱਚ ਵੀ ਕੀਤੀਆਂ ਹੋਈਆਂ ਨੇ, ਉਹ ਤੁਸੀਂ ਦੇਖ ਲਿਓ। ਠੀਕ ਹੈ ਜੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਇਸ ਕਰਕੇ ਹੁਣ ਆਪਾਂ ਤੁਹਾਨੂੰ ਤੀਰਿਆਂ ਦੀਆਂ ਸਲਾਈਆਂ ਲਗਾ ਕੇ ਦਿਖਾਉਂਦੇ ਆਂਗੇ। ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਤੀਰਿਆਂ ਦੀਆਂ ਸਲਾਈਆਂ ਲਗਾਵਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਪੜਾ ਬਿਲਕੁਲ ਸਹੀ ਆਇਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਦਾ ਵੀ ਤੀਰਾ ਜਿਹੜਾ ਉਹਨੂੰ ਕੰਪਲੀਟ ਕਰਾਂਗੇ। ਦੇਖ ਸਕਦੇ ਹੋ ਤੁਸੀਂ ਅੰਦਰਲੀ ਸਾਈਡ ਤੋਂ ਵੀ। ਤੇ ਹੁਣ ਆਪਾਂ ਨਾ ਆ ਵੀ ਜਿਹੜੀ ਸਿਲਾਈ ਆ ਤੀਰੇ ਦੀ ਲਗਾਵਾਂਗੇ, ਤੁਹਾਡੇ ਸਾਹਮਣੇ ਹੀ ਦੇਖ ਸਕਦੇ ਹੋ ਤੁਸੀਂ, ਲਗਾਵਾਂਗੇ ਹੁਣ ਆਪਾਂ। ਹਾਂਜੀ ਦੋਸਤੋ, ਇੱਧਰਲਾ ਵੀ ਤੁਸੀਂ ਦੇਖ ਸਕਦੇ ਹੋ ਤੀਰਾ, ਦੇਖ ਸਕਦੇ ਹੋ ਤੁਸੀਂ। ਜੇ ਇਸ ਤਰ੍ਹਾਂ ਹਨਾ ਮਾਰਕਿੰਗ ਕਰਕੇ ਨੈਕ ਦੀ ਕਟਾਈ ਕਰੋਗੇ ਨਾ, ਤਾਂ ਕਦੇ ਵੀ ਆ ਜਿਹੜਾ ਤੀਰਿਆਂ ਦਾ ਕੱਪੜਾ ਵਧੂ ਘਟੂਗਾ ਨਹੀਂ ਹੈਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਆਪਾਂ ਤੁਹਾਨੂੰ ਦੋਨੇ ਹੀ ਸਾਈਡ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਚੈਨਲ
ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।